ਗੁਰੂ ਦੇ ਸਿੰਘਾਂ ਨਾਲ, ਨਿਹੰਗ ਸਿੰਘਾਂ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ, ਦਸਤਾਰਾਂ ਲਾਹੀਆਂ। ਮੈਂ ਤੁਹਾਨੂੰ ਦੱਸਦਾ, ਥੋੜ੍ਹਾ ਜਿਹਾ ਦੋ ਮਿੰਟ ਰੁਕ ਲਓ। ਪਹਿਲਾਂ ਤਾਂ ਸਾਰੀ ਸਿੱਖ ਕੌਮ ਨੂੰ ਅੱਜ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੀਆਂ ਤਲਵਾਰਾਂ ਕਿਰਪਾਨਾਂ ਪਾਈਆਂ ਸੀ। ਸਾਨੂੰ ਜੰਗਾਂ ਯੁੱਧਾਂ, ਮੱਲ ਯੁੱਧਾਂ, ਸਿੱਖ ਕੌਮ 'ਚ ਵੀ ਆਪਣਾ ਯੁੱਧਾਂ ਬਣੀ ਆਏ ਸੀ ਆਪਣੀ ਸਿੱਖ ਕੌਮ। ਛੇਵੇਂ ਪਾਤਸ਼ਾਹ ਦਾ ਜਨਮ ਦਿਨ ਹੈ, ਜਿਨ੍ਹਾਂ ਨੇ ਸਿੱਖਾਂ ਨੂੰ ਪੂਰਾ ਮੀਰੀ ਪੀਰੀਆਂ ਦੋ ਕਿਰਪਾਨਾਂ ਪਾਈਆਂ ਸੀ। ਸਾਰਿਆਂ ਨੂੰ ਵਧਾਈ। ਹੁਣ ਗੱਲ ਆਏ ਆ ਬਾਈ, ਜਦੋਂ ਕਿਸੇ ਨਾਲ ਜ਼ੁਲਮ ਹੁੰਦਾ ਹੈ, ਅੰਨਾ ਜ਼ੁਲਮ ਹੁੰਦਾ ਹੈ, ਦੇਖਦੇ ਆ ਤਾਂ ਯਾਰ ਮੇਰੇ ਤਾਂ ਅੱਗ ਲੱਗ ਜਾਂਦੀ ਹੈ। ਪਤਾ ਨਹੀਂ ਭਾਈ ਮੇਰੇ ਨਾਲ ਹੋਇਆ, ਮੇਰੇ ਆਪ ਦੇ ਨਾਲ ਖੁਦ ਉਵੇਂ ਜਿਵੇਂ ਹੋਇਆ, ਬਹੁਤੇ ਲੋਕਾਂ ਨੂੰ ਅਸਰ ਨਹੀਂ ਪੈਂਦਾ, ਬਹੁਤੇ ਲੋਕਾਂ ਨੂੰ ਦੇਖ ਕੇ ਅਸਰ ਨਹੀਂ ਪੈਂਦਾ। ਮੇਰੇ ਨਾਲ ਤਾਂ ਆਪ ਦੇ ਨਾਲ ਹੋਇਆ। ਮੈਂ ਅੱਜ ਸਵੇਰੇ ਸਵੇਰੇ ਵੀਡੀਓ ਦੇਖ ਰਿਹਾ ਸੀ, ਉਹ ਵੀਡੀਓ ਲੰਘ ਗਈ ਜਲੰਧਰ ਦੀ। ਨਿਹੰਗ ਸਿੰਘਾਂ ਨੇ ਠੇਕੇ ਮੂਹਰੇ ਲਿਖ ਕੇ ਲਾ ਰੱਖਿਆ, ਲੋਕਾਂ ਨੇ ਬੁਲਾਏ ਹੋਣਗੇ ਵੀ ਭਾਈ ਇੱਥੇ ਸ਼ਰਾਬ ਨਹੀਂ ਪੀਣੀ, ਇੱਥੇ ਸ਼ਰਾਬ ਨਹੀਂ ਪੀਣੀ। ਠੇਕੇ ਮੂਹਰੇ ਉਹਨਾਂ ਨੂੰ ਲਿਖ ਕੇ ਲਾ ਲਿਆ ਸ਼ਾਂਤਮਈ ਵੀ ਉਰੇ ਸ਼ਰਾਬ ਨਹੀਂ ਪੀਣੀ। ਲੋਕਾਂ ਨੇ ਕਿਹਾ, ਉਹ ਆਂਢੀਆਂ ਗੁਆਂਢੀਆਂ ਨੇ। ਉਹ ਪੁਲਿਸ ਆਉਂਦੀ ਹੈ, ਉਹ ਵੀਡੀਓ 'ਚ ਉਹਨਾਂ ਨੂੰ ਘੋਪਾਂ ਮਾਰੀਆਂ ਜਾਂਦੀਆਂ। ਛੋਟੇ ਛੋਟੇ ਭਜੰਗੀ ਹੁੰਦੇ ਆ ਨਿਹੰਗਾਂ ਨਾਲ ਬਾਰਾਂ ਬਾਰਾਂ ਸਾਲਾਂ ਦੇ, ਉਹਨਾਂ ਨੂੰ ਫੜ ਕੇ ਧੂਇਆ ਜਾਂਦਾ ਹੈ। ਉੱਥੇ ਇੱਕ ਕੋਈ ਆਮ ਸਿੱਖ ਖੜਾ ਹੁੰਦਾ ਜਿਹੜਾ ਦੇਖ ਕੇ ਜ਼ੁਲਮ ਵਿਚਾਰਾ ਮੇਰੇ ਵਰਗਾ ਵੀ ਤੁਸੀਂ ਕਿਉਂ ਜ਼ੁਲਮ ਕਰਦੇ ਹੋ, ਹਾਅ ਦਾ ਨਾਰਾ ਮਾਰਦਾ, ਉਹਦੇ ਵੀ ਲੱਪੜ ਮਾਰੇ ਜਾਂਦੇ ਨੇ ਇੱਕ ਮੋਨੇ ਪੁਲਿਸ ਵਾਲੇ ਬੜੀਓ ਹਨਾ, ਉਹਦੀ ਦਸਤਾਰ ਵੀ ਲਾਹੀ ਜਾਂਦੇ ਨੇ, ਫੜ ਫੜ ਕੇ ਧੂਇਆ ਜਾਂਦਾ। ਉਹ ਨਿਹੰਗ ਸਿੰਘ ਉਹ ਚੀਕ ਚੀਕ ਕੇ ਕਹਿੰਦਾ ਧੱਕਾ ਕਰ ਰਹੇ ਨੇ, ਧੱਕਾ ਕਰ ਰਹੇ ਨੇ। ਪਰ ਉਹ ਦੇਖ ਕੇ ਯਾਰ ਦਿਲ 'ਚ ਐਂ ਅੱਗ ਲੱਗਦੀ ਹੈ ਵੀ ਯਾਰ ਇਹ ਐਂ ਮੈਂ ਆਪਣੇ ਨਾਲ ਵੀ ਐਂ ਹੋਇਆ, ਤੁਸੀਂ ਸਾਰਿਆਂ ਨੇ ਦੇਖਿਆ। ਪਰ ਆਪਾਂ ਸੋਚਿਆ ਸੀ ਆਪਾਂ ਇਹਨਾਂ ਦਾ ਕੁਛ ਹੱਲ ਕਰਾਂਗੇ, ਪਰ ਤੁਹਾਨੂੰ ਪਤਾ ਹੈ ਕੀ ਹੱਲ ਕਰੀਏ, ਆਪ ਦੀ ਮਾਰ ਜਾਂਦੇ ਨੇ, ਗਦਾਰੀਆਂ ਕਰ ਜਾਂਦੇ ਨੇ ਕਈ ਲੋਕ ਹਨਾ। ਕੀ ਕਰੀਏ, ਜੇ ਸਿੱਖ ਸਿੱਖ ਨੂੰ ਨਾ ਮਾਰੇ ਤਾਂ ਹੋਰ ਹਿੰਮਤ ਹੀ ਨਹੀਂ ਹੈ ਕਿਸੇ ਦੀ। ਸਿੱਖ ਸਿੱਖ ਦਾ ਦੁਸ਼ਮਣ ਆ। ਹੁਣ ਤੂੰ ਇੱਥੋਂ ਹੀ ਲਾ ਲਓ, ਆਪਣੀ ਆਵਾਜ਼ ਨੂੰ ਦੱਬ ਰਹੇ ਨੇ। ਆਪਾਂ ਅੱਜ ਤੁਸੀਂ ਛੇ ਪਤਾ ਨਹੀਂ ਸੱਤ ਕੈ ਬੰਦੇ ਲਾਈਵ ਜੁੜਦੇ ਹੋ, ਮੈਨੂੰ ਤਾਂ ਇੰਨੇ ਕੀ ਦੀਨੇ ਹੋਗੇ, ਇੰਨੇ ਕੀ ਹੋਵੋਗੇ ਨਾ। ਵੀਡੀਓ ਨਹੀਂ ਚੱਲਣ ਦਿੰਦੇ ਆਪਣੀ, ਆਪ ਦੇ ਬੰਦੇ ਤਿਆਰ ਕਰਕੇ ਛੱਡ ਦਿੰਦੇ ਗਰਾਊਂਡਾਂ, ਝੂਠ ਮੂਠ ਮਾਰ ਕੇ ਉਹ ਲਹਿਰ ਨੂੰ ਖਰਾਬ ਕਰਨ ਲਈ, ਲਹਿਰ ਤੇ ਪ੍ਰਭਾਵ ਪਾਉਣ ਲਈ ਉਹਨਾਂ ਨੂੰ ਬਥੇਰਾ ਇਹ ਹਾਈਪ ਦੇ ਦਿੰਦੇ ਨੇ। ਚਲੋ ਕੋਈ ਗੱਲ ਨਹੀਂ, ਆਪਾਂ ਲੜਦੇ ਰਹਿਣਾ ਕਿ ਜ਼ੁਲਮ ਹੋਇਆ। ਹਾਂਜੀ ਖਾਲਸਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਠੀਕ ਠਾਕ ਹੋ ਜੀ ਗੋਲੇ ਵਾਲੇ ਬਾਈ? ਉਹ ਗੱਲ ਆਏ ਆ ਭਾਈ ਵੀ ਯਾਰ ਜਦੋਂ ਕਿਤੇ ਐ ਧੱਕਾ ਹੁੰਦਾ, ਕਿਤੇ ਜ਼ੁਲਮ ਹੁੰਦਾ ਤਾਂ ਸਭ ਨੂੰ ਬੋਲਣ ਦਾ ਫਰਜ਼ ਆ। ਉਹ ਨਿਹੰਗਾਂ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ, ਨਿਹੰਗ ਸਿੰਘ ਗੁਰੂ ਕੀ ਫੌਜ ਸੀ। ਅੱਜ ਛੇਵੇਂ ਪਾਤਸ਼ਾਹ ਦੇ ਨਾਲ ਅੱਜ ਸਵੇਰੇ ਸਵੇਰੇ ਵੀਡੀਓ ਦੇਖਿਆ, ਤੁਸੀਂ ਵੀ ਦੇਖੀ। ਕੱਲ ਜਲੰਧਰ ਦੀ ਸ਼ਰੇਆਮ ਉਹਨਾਂ ਦੇ ਕੋਪਾਂ ਵੀ ਮਾਰ ਰਿਹਾ ਇੱਕ ਮੁਲਾਜ਼ਮ, ਵਰਦੀ ਪਾ ਕੇ ਡਾਂਗ ਵਾਲੀਆਂ ਕੋਪਾਂ ਸਿੱਧੀਆਂ ਐ ਮਾਰ ਰਿਹਾ ਹੈਗਾ। ਉੱਥੇ ਫਿਰ ਦਿਲ ਕਸੂਸਦਾ ਯਾਰ, ਉਹ ਯਾਦ ਆ ਜਾਂਦਾ ਸਾਰਾ ਕੁਝ ਜੋ ਆਪਣੇ ਨਾਲ ਮੁਗਲਾਂ ਨੇ ਕਰਿਆ। ਯਾਰ ਮਾੜੀ ਗੱਲ ਹੈ, ਜੇ ਉਹ ਕੁਝ ਗਲਤ ਕਰ ਰਹੇ ਨੇ ਤਾਂ ਵੈਸੇ ਨਸ਼ੇ ਖਿਲਾਫ ਹੀ ਲੜ ਰਹੇ ਨੇ। ਜੇਕਰ ਉਹ ਕੁਝ ਗਲਤ ਕਰ ਰਹੇ ਨੇ ਉਹਨਾਂ ਨੂੰ ਲੈ ਜਾਓ, ਉੱਦਾਂ ਫੜ ਕੇ ਲੈ ਜਾਓ, ਇੱਦਾਂ ਦਸਤਾਰਾਂ ਲਾਹ ਕੇ ਮਾਰ ਕੁੱਟ ਕੇ ਉਹਨਾਂ ਨਾਲ ਧੱਕਾ ਕਰਕੇ ਜਦੋਂ ਕੋਈ ਚੰਗਾ ਕੰਮ ਥੋੜ੍ਹੀ ਆ ਯਾਰ। ਕਿਉਂ ਇਹ ਕਿਸ ਦਾ ਰੂਪ ਧਾਰਨ ਕਰਦੀ ਜਾ ਰਹੇ ਨੇ ਇਹ ਸਰਕਾਰ ਜਾਂ ਸਰਕਾਰ ਦੇ ਜਿਹੜੇ ਅੱਗੇ ਪੈਰੋਕਾਰ ਨੇ? ਨਸ਼ੇ ਦੇ ਨਾਮ ਤੇ ਕੀ ਕੁਛ ਹੋ ਰਿਹਾ ਹੈ, ਲੁੱਟਾਂ ਖਸੁੱਟਾਂ ਕਰ ਰਹੇ ਨੇ ਬਾਹਲੇ ਲੋਕ, ਗਰੀਬਾਂ ਦੀਆਂ ਲੁੱਟਾਂ ਖਸੁੱਟਾਂ ਬਾਹਲੇ ਲੋਕ ਵੀ ਕਰ ਰਹੇ ਨੇ। ਹੁਣ ਪਤਾ ਲੱਗੇਗਾ ਹਨਾ ਵੀ ਮੈਨੂੰ ਫੋਨ ਆਏ ਨੇ ਪਰਸੋਂ ਕੱਲ੍ਹ ਵੀ ਬਾਈ ਸਾਡੇ ਨਾਲ ਐਂ ਕਰਤਾ, ਐਂ ਕਰਤਾ ਫਲਾਨੇ ਬੰਦੇ ਨੇ। ਆਪਾਂ ਉਹਨਾਂ ਨੂੰ ਵੀ ਅੱਗੇ ਲੈ ਕੇ ਜਾਵਾਂਗੇ। ਕੁਛ ਬੰਦੇ ਐ, ਗਦਾਰਾਂ ਦੀ ਸਜ਼ਾ ਬਣਦੀ ਹੈ ਜੋ ਗਦਾਰਾਂ ਨੂੰ ਦੇਣੀ ਚਾਹੀਦੀ ਹੈ, ਬਖਸ਼ਣੇ ਨਹੀਂ ਚਾਹੀਦੇ ਜੋ ਗਦਾਰ ਨੇ। ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਕੀ ਕਰੀਏ ਯਾਰ, ਬਹੁਤ ਬੁਰਾ ਹਾਲ ਹੈ, ਬਹੁਤ ਬੁਰਾ ਹਾਲ ਹੈ। ਜਦੋਂ ਕਿਸੇ ਤੇ ਐਂ ਜ਼ੁਲਮ ਹੁੰਦਾ ਮੈਥੋਂ ਰਿਹਾ ਨਹੀਂ ਜਾਂਦਾ, ਮੇਰੇ ਤੇ ਆਪ ਦੇ ਹੋਇਆ। ਲੋਕ ਇਹ ਗੱਲ ਨੂੰ ਸਮਝਣ ਨਾ ਸਮਝਣ, ਕਿਉਂਕਿ ਜਿਸ ਤਨ ਲੱਗੇ ਸੋ ਤਨ ਜਾਣੇ, ਮੁੱਲਾ ਕੀ ਜਾਣੇ ਪੀੜ ਪਰਾਈ। ਮੇਰੇ ਉਵੇਂ ਜਿਵੇਂ ਬਾਲ ਕੋਹੇ ਸੀ, ਮੈਨੂੰ ਉਵੇਂ ਜਿਵੇਂ ਫੜ ਕੇ ਘਰੇ ਲੱਗੇ ਸੀ। ਉਹੀ ਮੈਂ ਵੀਡੀਓ 'ਚ ਦੇਖਿਆ ਕੱਲ੍ਹ, ਛੋਟੇ ਛੋਟੇ ਬੱਚੇ ਬਾਣੇ 'ਚ ਨਿਹੰਗ ਸਿੰਘ, ਜਲੰਧਰ ਦੀ ਇਹ ਘਟਨਾ ਹੈਗੀ। ਉੱਥੇ ਠੇਕਿਆਂ ਮੂਹਰੇ ਉਹਨਾਂ ਨੇ ਲਿਖ ਕੇ ਲਾਇਆ ਹੋਇਆ ਸੀ, ਉਹਨਾਂ ਨਾਲ ਬਹੁਤ ਹੀ ਧੱਕਾ ਹੋਇਆ। ਆਪਾਂ ਉਹਨਾਂ ਲਈ ਬੋਲਣਾ ਚਾਹੁੰਦੇ ਸੀ, ਬੋਲਤਾ, ਕੁਛ ਕਰਨ ਜੋਗੇ ਹੋਏ ਤਾਂ ਕਰਾਂਗੇ, ਪਰ ਕਰ ਕੀ ਸਕਦੇ ਆ, ਕੋਈ ਉਹਨਾਂ ਦਾ ਸਰੋਕਾਰ ਹੀ ਨਹੀਂ, ਕੋਈ ਪੁੱਛਦਾ ਹੀ ਨਹੀਂ ਉਹਨਾਂ ਨੂੰ ਵਿਚਾਰਿਆਂ ਦਾ। ਹਜੇ ਤੱਕ ਮੈਂ ਕੱਲ੍ਹ ਦਾ ਦੁਪਹਿਰ ਦਾ ਵੀਡੀਓ ਪਾਈ ਹੋਈ ਹੈ ਮੇਰੇ ਕੋਲ ਤਾਂ, ਅੱਜ ਸਵੇਰੇ ਸ਼ੋਅ ਹੋਈ ਆ, ਕਿਉਂ ਮੈਂ ਕੰਮ ਧੰਦਾ ਥੋੜ੍ਹਾ ਮੋਟਾ ਖੇਤ ਜਾਂਦਾ, ਪਤਾ ਨਹੀਂ ਲੱਗਦਾ। ਭਾਈ ਧਿਆਨ ਦਿਓ ਕੀ ਗੱਲ ਹੋਈ ਆ, ਪਤਾ ਕਰੋ। ਉਹ ਲੁਧਿਆਣੇ ਜਲੰਧਰ ਠੇਕਿਆਂ ਕੋਲੇ, ਸ਼ਰਾਬ ਦੇ ਠੇਕਿਆਂ ਕੋਲੇ, ਕੋਲੇ ਦਾਣਾ ਮੰਡੀ ਹੈ ਮੇਰੇ ਖਿਆਲ ਦੇ ਕੋਲੇ ਘਰ ਜਿਹਨੇ ਉੱਥੋਂ ਜੇ ਲੋਕਲ ਬੰਦੇ ਨੇ ਉਹ ਪਤਾ ਕਰੋ ਵੀ ਉਹਨਾਂ ਨਾਲ ਕੀ ਘਟਨਾ ਹੋਈ ਹੈ, ਸੱਚ ਨੂੰ ਲੈ ਕੇ ਆਓ ਸਾਹਮਣੇ। ਨਹੀਂ ਪੁਲਿਸ ਤਾਂ ਉਹਨਾਂ ਤੇ ਸੌ ਇਲਜ਼ਾਮ ਲਾ ਦਿੰਦੀ ਹੈ, ਇਹ ਉਹਨਾਂ ਦਾ ਡਰ, ਉਹ ਵੀ ਇਹ ਉਹ ਕਰਦੇ ਨੇ, ਇਹ ਆਏ ਨੇ, ਇਹ ਆਏ ਨੇ। ਲੋਕ ਵੀ ਬਾਹਲੇ ਗੁਰੂ ਕੀ ਫੌਜ ਨੂੰ ਮਾੜਾ ਚੰਗਾ ਬੋਲਣ ਲੱਗ ਜਾਂਦੇ ਨੇ। ਸੋ ਭਾਈ ਜਦੋਂ ਕਿਸੇ ਨਾਲ ਧੱਕਾ ਹੁੰਦਾ ਉਹ ਚੁੱਪ ਨਾ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।